ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤੀ ਗਈ ਤੀਰਥ ਯਾਤਰਾ ਦੀ ਸਕੀਮ ਤਹਿਤ ਮਲੋਟ ਤੋਂ ਪਹਿਲੀ ਬੱਸ ਅੱਜ SDM ਸੰਜੀਵ ਕੁਮਾਰ, ਕੈਬਨਿਟ ਮੰਤਰੀ ਬਲਜੀਤ ਕੌਰ ਦੇ ਦਫ਼ਤਰ ਇੰਚਾਰਜ ਰਮੇਸ਼ ਅਰਨੀਵਾਲਾ ਤੇ ਮਲੋਟ ਦੇ ਪ੍ਰਧਾਨ ਗਗਨਦੀਪ ਸਿੰਘ ਔਲਖ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹੁੰਦੀ ਜੀ।
ਚੱਲ ਬੰਟੀ, ਤੂੰ ਕਰ ਲੈ।
ਥੋੜੀ ਤੋਰ ਲਓ ਯਾਰ। ਹਾਂਜੀ ਸਰ, ਜਿਹੜੀ ਅੱਜ ਪਹਿਲੀ ਬੱਸ ਜਾ ਰਹੀ ਹੈ ਮਲੋਟ ਤੋਂ, ਕੀ ਕਹਿਣਾ ਇਸ ਬਾਰੇ ਤੁਹਾਡਾ?
ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦੇ ਆਦੇਸ਼ਾਂ ਦੇ ਤਹਿਤ ਅੱਜ ਜਿਹੜੀ ਹੈਗੀ ਹੈ ਮਲੋਟ ਤੋਂ ਸਾਲਾਸਰ ਦੀ ਜਿਹੜੀ ਹੈ ਬੱਸ ਜਾ ਰਹੀ ਹੈ। ਇਹ ਪਹਿਲੀ ਬੱਸ ਹੈ। ਲੋਕਾਂ ਦੀਆਂ ਹਰ ਤਰ੍ਹਾਂ ਦੀ ਸੁਵਿਧਾਵਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਮੁਹੱਈਆ ਕਰਾਈ ਜਾਣਗੀਆਂ। ਇਹਨਾਂ ਦੇ ਰਹਿਣ, ਖਾਣ ਪੀਣ ਦਾ ਸਾਰਾ ਪ੍ਰਬੰਧ ਜਿਹੜਾ ਹੈਗਾ ਮੁਕੰਮਲ ਕੀਤਾ ਜਾ ਚੁੱਕਾ ਹੈ ਤੇ ਜਿਹੜੀਆਂ ਵੀ ਆਪਣੇ ਸ਼ਰਧਾਲੂ ਜਾ ਰਹੇ ਨੇ, ਉਹਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਮੈਨੂੰ ਇਹ ਲੱਗਦਾ ਕਿ ਇਹ ਉਤਸ਼ਾਹ ਹਮੇਸ਼ਾ ਹੀ ਬਣਿਆ ਰਹਿਣਾ ਚਾਹੀਦਾ। ਸਰਕਾਰ ਦਾ ਬੜਾ ਅੱਛਾ ਉਪਰਾਲਾ ਹੈ ਤੇ ਸਾਰੇ ਜਿਹੜੇ ਹੈਗੇ ਹੈ ਸੰਗਤ ਇਸ ਦੀ ਜਿਹੜੀ ਹੈ ਤਾਰੀਫ ਕਰ ਰਹੀ ਹੈ।
ਹਾਂਜੀ, ਅੱਜ ਜੋ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਤੀਰਥ ਯਾਤਰਾ ਜੋ ਸ਼ੁਰੂ ਕੀਤੀ ਗਈ ਹੈ ਔਰ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਦੇ ਯਤਨਾਂ ਸਦਕਾ ਮਲੋਟ ਦੇ ਵਿੱਚੋਂ ਅੱਜ ਪਹਿਲੀ ਬੱਸ ਸਾਲਾਸਰ ਧਾਮ ਸ੍ਰੀ ਖਾਟੂ ਜੀ ਧਾਮ ਜਾ ਰਹੀ ਹੈ, ਜਿਸ ਵਿੱਚੋਂ ਮਲੋਟ ਦੇ ਜੋ ਵੀ ਯਾਤਰੀ ਸੀ, ਜਿਨ੍ਹਾਂ ਨੂੰ ਚਾਹਵਾਨ ਸੀਗੇ, 40 ਦੇ ਕਰੀਬ ਯਾਤਰੀ ਜੋ ਵੀ ਅੱਜ ਬੱਸ ਦੇ ਵਿੱਚ ਚੱਲੇ ਆ, ਉਹਨਾਂ ਦੇ ਵਿੱਚ ਸਰਕਾਰ ਵੱਲੋਂ ਜੋ ਵੀ ਉਹਨਾਂ ਦੇ ਲੋੜੀਂਦੇ ਸਮਾਨ, ਕਿੱਟਾਂ ਭੇਟ ਕਰਕੇ ਅਸੀਂ ਇਸ ਬੱਸ ਨੂੰ ਮਲੋਟ ਤੋਂ ਰਵਾਨਾ ਕਰਨ ਲੱਗੇ ਹਾਂ। ਅੱਜ ਇਹ ਬੱਸ ਨੂੰ ਮਾਨਯੋਗ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਜੀ ਨੇ ਰਵਾਨਾ ਕਰਨਾ ਸੀ, ਪਰ ਚੰਡੀਗੜ੍ਹ ਵਿੱਚ ਉਹਨਾਂ ਦੀ ਮੀਟਿੰਗ ਹੋਣ ਸਦਕਾ ਉਹਨਾਂ ਦੇ SDM ਸਾਹਿਬ ਨੇ ਉਹਨਾਂ ਦੀ ਡਿਊਟੀ ਲਾਈ, SDM ਸਾਹਿਬ ਨੇ ਆ ਕੇ ਬੱਸ ਨੂੰ ਰਵਾਨਾ ਕਰਨ ਲੱਗੇ ਨੇ। ਅਸੀਂ ਸਾਰੇ ਇਸ ਦੀ ਯਾਤਰਾ ਦੀ ਉਮੀਦ ਕਰਦੇ ਹਾਂ ਵੀ ਸਾਰਿਆਂ ਦੀ ਯਾਤਰਾ ਮੰਗਲਮਈ ਹੋਏ, ਸ਼ੁਭ ਹੋ ਔਰ ਆਉਣ ਵਾਲੀਆਂ ਜੋ ਯਾਤਰਾ ਅਨੰਦਪੁਰ ਸਾਹਿਬ, ਹਰਿਮੰਦਰ ਸਾਹਿਬ, ਹਜੂਰ ਸਾਹਿਬ, ਜਿੰਨੀਆਂ ਵੀ ਯਾਤਰਾ ਆਉਣੀਆਂ, ਅਸੀਂ ਮਲੋਟ ਦੇ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਯਾਤਰਾ ਕਰਨੀ ਚਾਹੁੰਦੇ ਆ, ਉਹ ਆਪਣੇ ਫਾਰਮ ਭਰ ਕੇ ਮਲੋਟ ਦਫ਼ਤਰ ਵਿੱਚ ਪਹੁੰਚਾ ਸਕਦੇ ਨੇ। ਜਿੱਥੇ ਜਿੱਥੇ ਜਿਵੇਂ ਵੀ ਬੱਸ ਦਾ ਰੂਟ ਆਊਗਾ, ਅਸੀਂ ਸਾਰਿਆਂ ਨੂੰ ਤੀਰਥਾਂ ਦੀ ਯਾਤਰਾ ਕਰਾਵਾਂਗੇ।
ਅੱਜ ਜੋ ਯਾਤਰਾ ਮਲੋਟ ਤੋਂ ਸਾਲਾਸਰ ਧਾਮ ਸ੍ਰੀ ਖਾਟੂ ਸ਼ਾਮ ਰਵਾਨਾ ਹੋਣ ਲੱਗੀ ਹੈ, ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਡਾਕਟਰ ਬਲਜੀਤ ਕੌਰ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦਾ। ਤੇ ਉਹਨਾਂ ਨੇ ਵੀ ਇੱਥੇ ਇਹ ਯਾਤਰਾ ਨੂੰ ਹਰੀ ਝੰਡੀ ਦੇਣ ਲਈ ਆਉਣਾ ਸੀਗਾ, ਉਹ ਕਿਸੇ ਕਾਰਨਾਂ ਕਰਕੇ ਨਹੀਂ ਆ ਸਕੇ। ਹੁਣ ਉਹਨਾਂ ਦੀ ਜਗ੍ਹਾ ਤੇ SDM ਸਾਹਿਬ, ਸਾਡੇ ਦਫ਼ਤਰ ਇੰਚਾਰਜ ਰਮੇਸ਼ ਕੁਮਾਰ ਜੀ ਉਹਨਾਂ ਨੂੰ ਹਰੀ ਝੰਡੀ ਦੇਣਗੇ ਤੇ ਅਸੀਂ ਬਹੁਤ ਬਹੁਤ ਮੁਬਾਰਕਾਂ ਤੇ ਵਧਾਈ ਦਿੰਦੇ ਹਾਂ।